ਹੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕਰਕੇ ਸਾਨੂੰ ਕਲਯੁਗੀ ਜੀਵਾਂ ਨੂੰ ਅੰਮ੍ਰਿਤ ਵੇਲੇ ਦਾ ਸਮਾਂ ਬਖਸ਼ਿਸ਼ ਕੀਤਾ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸੋ ਪਾਵਨ ਪਵਿੱਤਰ ਹੁਕਮ ਦੀ ਦਾਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਉਪਰੰਤ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਸਤਿਗੁਰੂ ਜੀਆਂ ਦੀ ਹਜ਼ੂਰੀ ਵਿੱਚ ਪੜ੍ਹੀ ਗਈ ਹੈ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਜੋ ਕਿ ਕੁਝ ਸਮੇਂ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਬਾਰਾਂ ਬਾਣੀਕਾਰਾਂ ਦੀ ਕਥਾ ਵਿਚਾਰ ਚੱਲਦੀ ਆ ਰਹੀ ਹੈ। ਪਹਿਲਾਂ ਗੁਰੂ ਸਾਹਿਬਾਨਾਂ ਦੀ, ਫਿਰ ਭਗਤ ਸਾਹਿਬਾਨ, ਫਿਰ ਗੁਰੂ ਕੇ ਸਿੱਖ, ਉਪਰੰਤ ਹੁਣ ਭੱਟਾਂ ਦੀ ਜਿਹੜੀ ਹੈ ਕਥਾ ਵਿਚਾਰ ਆਰੰਭ ਹੋਣ ਜਾ ਰਹੀ ਹੈ, ਜਿਨ੍ਹਾਂ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਭੱਟਾਂ ਦੇ ਸਵਈਏ ਨੇ। ਸੋ ਇਹ ਭੱਟ ਪਹਿਲਾਂ ਉਹਨਾਂ ਭੱਟਾਂ ਦੇ ਬਾਰੇ ਦੇ ਵਿੱਚ ਕੁਝ ਵਿਚਾਰਾਂ ਕਰਨ ਦਾ ਯਤਨ ਕਰਾਂਗੇ ਕਿ ਭੱਟ ਕੌਣ ਸਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਗੁਰੂ ਕੀ ਸੰਗਤ ਕਿਰਪਾ ਕਰੇ, ਆਪਣਾ ਮਿਹਰਾਂ ਭਰਿਆ ਹੱਥ ਦਾਸ ਦੇ ਸਿਰ ਤੇ ਰੱਖ ਕਰਕੇ ਕਥਾ ਵਿਚਾਰਾਂ ਕਰਨ ਦੀ ਸੁਮੱਤ ਬਖਸ਼ਿਸ਼ ਕਰਨੀ ਜੀ। ਸੋ ਸਾਰੀ ਹੀ ਸੰਗਤ ਝੁਕਾਓ ਸੀ ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟ ਭੱਟ ਸ਼ਬਦ ਜਿਹੜਾ ਹੈ ਇਹ ਵੀ ਉਸਤਤ ਦਾ ਸ਼ਬਦ ਹੈ। ਉਸਤਤ ਕਰਨ ਵਾਲੇ ਉਹਨਾਂ ਨੂੰ ਕਿਹਾ ਜਾਂਦਾ ਭੱਟ।
ਇਹ ਭੱਟ ਜਿਹੜੇ ਸਨ ਪਹਿਲਿਆਂ ਸਮਿਆਂ ਦੇ ਵਿੱਚ ਰਾਜਿਆਂ ਦੇ ਦਰਬਾਰ ਦੇ ਵਿੱਚ ਹੋਇਆ ਕਰਦੇ ਸਨ। ਰਾਜਿਆਂ ਦੀ ਉਸਤਤ ਦੇ ਇਹਨਾਂ ਨੇ ਸਵਈਏ ਪੜ੍ਹਨੇ, ਰਾਜਿਆਂ ਦੀ ਉਸਤਤ ਆਦਿ ਕਰਨੀ ਤੇ ਰਾਜੇ ਆਦਿ ਕੇ ਇਹਨਾਂ ਨੂੰ ਮਾਇਆ ਦਿਆ ਕਰਦੇ ਸਨ ਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਿਆ ਕਰਦੇ ਸਨ। ਇਸ ਹੀ ਤਰ੍ਹਾਂ ਇਹ ਭੱਟ ਸਾਹਿਬਾਨ ਜਿਹੜੇ ਸਨ, ਜਿਹੜੇ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ ਚੱਲ ਕਰਕੇ ਆਏ, ਇਹ ਬ੍ਰਾਹਮਣ ਜਾਤੀ ਦੇ ਨਾਲ ਸੰਬੰਧ ਰੱਖਦੇ ਸਨ। ਭੱਟ ਜਿਹੜੇ ਸਨ ਵੇਦਾਂ ਸ਼ਾਸਤਰਾਂ ਦੇ ਪੂਰਨ ਗਿਆਤਾ ਤੇ ਬੜੀ ਤੀਖਣ ਬੁੱਧੀ ਦੇ ਮਾਲਕ ਸਨ। ਪੰਜਾਬ ਦੇ ਭੱਟ ਆਪਣੇ ਆਪ ਨੂੰ ਸਾਰਸਤ ਬ੍ਰਾਹਮਣ ਕਹਿਲਾਉਂਦੇ ਹਨ। ਇਹ ਆਪਣਾ ਮੁੱਢ ਜਿਹੜਾ ਹੈ ਕੌਸ਼ਿਕ ਰਿਸ਼ੀ ਤੋਂ ਮੰਨਦੇ ਹਨ। ਉੱਚੀਆਂ ਜਾਤਾਂ ਦੇ ਬ੍ਰਾਹਮਣ ਇਹਨਾਂ ਸਾਰਸਤ ਭੱਟ ਬ੍ਰਾਹਮਣਾਂ ਨੂੰ ਆਪਣੇ ਨਾਲੋਂ ਨੀਵੀਂ ਜਾਤ ਦੇ ਮੰਨਦੇ ਹਨ। ਭੱਟ ਸਰਸਵਤੀ ਨਦੀ, ਜਿਸ ਨੂੰ ਗਿਆਨ ਦੀ ਦੇਵੀ ਵੀ ਕਿਹਾ ਜਾਂਦਾ ਹੈ, ਇਸ ਦੇ ਕਿਨਾਰੇ ਤੇ ਰਹਿੰਦੇ ਸਨ, ਜੋ ਪਹਿਲਾਂ ਪਿਹੋਵਾ ਜ਼ਿਲ੍ਹਾ ਕਰਨਾਲ ਦੇ ਨਜ਼ਦੀਕ ਵਗਦੀ ਸੀ। ਇਹ ਸਮਾਂ ਪਾ ਕਰਕੇ ਆਪਣੀ ਪ੍ਰਾਲਬਧ ਅਨੁਸਾਰ ਇਹ ਭੱਟ ਲੋਕ ਜੀਂਦ ਅਤੇ ਕੁਝ ਸੁਲਤਾਨਪੁਰ ਅਤੇ ਕੁਝ ਹੋਰ ਥਾਵਾਂ ਤੇ ਜਾ ਕਰਕੇ ਵਸੇ। ਜਿਹੜੇ ਭੱਟ ਸਰਸਵਤੀ ਨਦੀ ਦੇ ਉਰਲੇ ਪਾਸੇ ਵਸਦੇ ਸਨ, ਉਹ ਆਪਣੇ ਆਪ ਨੂੰ ਸਾਰਸਤ ਭੱਟ ਕਹਿਲਾਉਂਦੇ ਸਨ। ਜਿਹੜੇ ਨਦੀ ਤੋਂ ਪਾਰਲੇ ਪਾਸੇ ਵਸਦੇ ਸਨ, ਉਹ ਗੌੜ ਭੱਟ ਕਹਿਲਾਉਂਦੇ ਕਹਿਲਾਉਣ ਲੱਗੇ। ਇਹ ਜਿਹੜੇ ਭੱਟ ਸਤਿਗੁਰੂ ਜੀ ਦੇ ਚਰਨਾਂ ਵਿੱਚ ਚੱਲ ਕਰਕੇ ਆਏ, ਇਹ ਸਾਰਸਤ ਭੱਟਾਂ ਵਿੱਚੋਂ ਸਨ। ਪਹਿਲੇ ਵਿਦਵਾਨ ਜਿਹੜੇ ਆ ਉਹਨਾਂ ਨੇ ਇਹਨਾਂ ਭੱਟਾਂ ਦੀ ਗਿਣਤੀ ਸਤਾਰਾਂ ਕੀਤੀ ਆ। ਸੰਪਰਦਾਇਆਂ ਦੇ ਵਿੱਚ ਵੀ ਇਹਨਾਂ ਭੱਟਾਂ ਦੀ ਗਿਣਤੀ ਸਤਾਰਾਂ ਮੰਨੀ ਜਾਂਦੀ ਹੈ। ਨਵੀਨ ਜਿਹੜੇ ਵਿਦਵਾਨ ਨੇ ਉਹਨਾਂ ਵੱਲੋਂ ਇਹਨਾਂ ਭੱਟਾਂ ਦੀ ਗਿਣਤੀ ਜਿਹੜੀ ਹੈ ਉਹ ਗਿਆਰਾਂ ਕੀਤੀ ਗਈ ਹੈ। ਸੋ ਸਤਾਰਾਂ ਤੇ ਗਿਆਰਾਂ, ਚਲੋ ਜਿੰਨੇ ਵੀ ਆ ਉਹਨੇ ਆਪ ਜੀ ਦੇ ਨਾਲ ਸਾਂਝੇ ਕਰਦਾ ਆ। ਇਹ ਭੱਟਾਂ ਦੀ ਗਿਣਤੀ ਜਿਹੜੀ ਹੈ ਇਹ ਸਾਰਿਆਂ ਭੱਟਾਂ ਨੇ ਜਿਹੜੇ ਆ ਇੱਕ ਸੌ ਤੇ ਤੇਈ ਸਵਈਏ ਉਚਾਰਨ ਕੀਤੇ ਨੇ ਗੁਰੂ ਸਾਹਿਬ ਜੀ ਦੀ ਪ੍ਰਥਾਏ। ਸਤਾਰਾਂ ਭੱਟ, ਭੱਟ ਕਲ ਜੀ, ਭੱਟ ਕਲ ਸਹਾਰ ਜੀ, ਭੱਟ ਟਲ ਜੀ, ਭੱਟ ਜਾਲਪ ਜੀ, ਭੱਟ ਜਲ ਜੀ, ਭੱਟ ਕੀਰਤ ਜੀ, ਭੱਟ ਸਲ ਜੀ, ਭੱਟ ਭਲ ਜੀ, ਭੱਟ ਨਲ ਜੀ, ਭੱਟ ਭਿੱਖਾ ਜੀ, ਭੱਟ ਜਲਨ ਜੀ, ਦਾਸ ਜੀ, ਭੱਟ ਗਿਆੰਦ ਜੀ, ਭੱਟ ਗੰਗਾ ਜੀ, ਭੱਟ ਮਥੁਰਾ ਜੀ, ਭੱਟ ਬਲ ਜੀ, ਭੱਟ ਹਰਬੰਸ ਜੀ। ਇਹ ਸਤਾਰਾਂ ਗਿਣਤੀ ਹੈ। ਜਿਹੜੇ ਨਵੀਨ ਵਿਦਵਾਨ ਨੇ ਉਹਨਾਂ ਨੇ ਗਿਆਰਾਂ ਭੱਟ ਮੰਨੇ ਨੇ। ਉਹਨਾਂ ਨੇ ਗਿਣਤੀ ਕੀਤੀ ਆ ਭੱਟ ਕਲ ਸਹਾਰ ਜੀ, ਭੱਟ ਜਾਲਪ ਜੀ, ਭੱਟ ਕੀਰਤ ਜੀ, ਭੱਟ ਭਿੱਖਾ ਜੀ, ਭੱਟ ਸਲ ਜੀ, ਭੱਟ ਭਲ ਜੀ, ਭੱਟ ਨਲ ਜੀ, ਭੱਟ ਗਿਆੰਦ ਜੀ, ਭੱਟ ਮਥੁਰਾ ਜੀ, ਭੱਟ ਬਲ ਜੀ ਤੇ ਭੱਟ ਹਰਬੰਸ ਜੀ। ਸਵਈਏ ਜਿਹੜੇ ਨੇ ਉਹ ਇੱਕ ਸੌ ਤੇਈ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ। ਇਹ ਭੱਟ ਜਿਹੜੇ ਸਨ ਇਹ ਵੀ ਪਹਿਲਾਂ ਇੱਦਾਂ ਹੀ ਕਰਿਆ ਕਰਦੇ ਸਨ। ਰਾਜਿਆਂ ਦੇ ਦਰਬਾਰ ਵਿੱਚ ਇਹਨਾਂ ਨੇ ਉਹਨਾਂ ਦੀ ਪ੍ਰਥਾਏ, ਉਹਨਾਂ ਦੀ ਉਸਤਤ ਕਰਨੀ। ਪਰ ਪਰਮੇਸ਼ਰ ਨੇ ਸੰਸਾਰ ਦੇ ਵਿੱਚ ਬਹੁਤ ਅਦਭੁਤੀ ਖੇਡ ਰਚੀ ਹੈ। ਸੰਸਾਰ ਵਿੱਚ ਇੱਕ ਐਸੇ ਜੀਵ ਪ੍ਰਭੂ ਨੇ ਪੈਦਾ ਕੀਤੇ ਨੇ ਜੋ ਦ੍ਰਿਸ਼ਟਮਾਨ ਨੂੰ ਹੀ ਸਭ ਕੁਝ ਮੰਨ ਕੇ ਦ੍ਰਿਸ਼ਟਮਾਨ ਦੇ ਵਿੱਚ ਵੀ ਲੁਭਾਏਮਾਨ ਹੋ ਕਰਕੇ ਦ੍ਰਿਸ਼ਟਮਾਨ ਦੀ ਪ੍ਰਾਪਤੀ ਲਈ ਹੀ ਸਾਰਾ ਜੀਵਨ ਅਰਪਣ ਕਰ ਦਿੰਦੇ ਨੇ। ਇੱਕ ਐਸੇ ਵੀ ਵਡਭਾਗੀ ਪੁਰਸ਼ ਹਨ ਜੋ ਦ੍ਰਿਸ਼ਟਮਾਨ ਨੂੰ ਨਾਸਵੰਦ ਜਾਣ ਕਰਕੇ ਅਦ੍ਰਿਸ਼ਟ ਅਬਿਨਾਸੀ ਜੋ ਦ੍ਰਿਸ਼ਟਮਾਨ ਦਾ ਕਰਤਾ ਹੈ, ਉਸ ਅਦ੍ਰਿਸ਼ਟ ਨੂੰ ਵੇਖਣ ਤੇ ਅਦ੍ਰਿਸ਼ਟ ਦਾ ਵਸਲ ਪ੍ਰਾਪਤ ਕਰਨ ਵਾਸਤੇ ਯਤਨਸ਼ੀਲ ਹੋ ਜਾਂਦੇ ਨੇ। ਦ੍ਰਿਸ਼ਟਮਾਨ ਕੁਝ ਲੋਕ ਭਾਵ ਕਿ ਪਦਾਰਥਾਂ ਦੇ ਨਾਲ ਜੋ ਸੰਸਾਰ ਦੇ ਅੰਦਰ ਜੋ ਵੀ ਪਦਾਰਥ ਜੋ ਕੁਝ ਵੀ ਹੈ ਉਹਨਾਂ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੰਘਾ ਲੈਂਦੇ ਨੇ। ਪਰ ਕੁਝ ਲੋਕ ਹੁੰਦੇ ਨੇ ਉਹ ਇਹ ਕਹਿੰਦੇ ਨੇ ਵੀ ਜਿਸ ਨੇ ਇਹ ਸਾਰੀ ਕੁਦਰਤ ਪੈਦਾ ਕੀਤੀ ਹੈ, ਜੋ ਸਾਰੇ ਪਦਾਰਥ ਸਾਰਾ ਕੁਝ ਦਿੱਤਾ ਆ, ਉਸ ਪ੍ਰਭੂ ਪਰਮੇਸ਼ਰ ਤੱਕ ਪਹੁੰਚਿਆ ਜਾਵੇ। ਕੁਝ ਲੋਕ ਇੱਥੇ ਤੱਕ ਪਦਾਰਥਾਂ ਤੱਕ ਸੀਮਤ ਰਹਿੰਦੇ ਨੇ।
ਤੇ ਕੁਝ ਲੋਕ ਵੀ ਜਿਹਨੇ ਇਹ ਸਾਰੀ ਸ੍ਰਿਸ਼ਟੀ ਬਣਾਈ, ਜਿਹਨੇ ਸਾਰੇ ਪਦਾਰਥ ਦਿੱਤੇ ਨੇ, ਜਿਹੜਾ ਅੰਨ ਜਿਸ ਨੇ ਆਹ ਸਰੀਰ ਦਿੱਤਾ, ਸਾਰਾ ਕੁਝ ਬਖਸ਼ਿਸ਼ ਕੀਤਾ, ਉਹਦੀ ਪਹੁੰਚ ਕੀਤੀ ਜਾਵੇ, ਉਹਦੇ ਤੱਕ ਪਹੁੰਚਿਆ ਜਾਵੇ। ਸੋ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਬਰਸਨਾ ਦੀਜੇ ਪ੍ਰਾਨ ਅਕੋਰ। ਕੋਈ ਪਰਮੇਸ਼ਰ ਦੇ ਨਾਲ ਮਿਲਾ ਦੇਵੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਮਿਲਾ ਦੇਵੇ। ਸਤਿਗੁਰੂ ਜੀ ਦਾ ਫਰਮਾਨ ਹੈ ਚੌਥੇ ਪਾਤਸ਼ਾਹ ਮਹਾਰਾਜ ਜੀਆਂ ਦਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵਿਚਾਈ। ਐਸੀ ਜਦੋਂ ਅਵਸਥਾ ਬਣਦੀ ਹੈ, ਬੇਬਲ ਅਵਸਥਾ ਵਿੱਚ ਦਿਨ ਰਾਤ ਬਿਤਾਉਂਦੇ ਹਨ, ਉਹਨਾਂ ਦੀ ਅੰਦਰਲੀ ਤੜਫ ਜਿਹੜੀ ਹੈ ਪ੍ਰਭੂ ਪ੍ਰਾਪਤੀ ਦੀ ਲਾਲਸਾ ਉੱਤੇ ਤਰੁੱਠ ਕੇ ਮਾਲਕ ਜੋ ਦ੍ਰਿਸ਼ਟ ਹੈ, ਕੋਈ ਵਿਧ ਬਹਾਨਾ ਬਣਾ ਕਰਕੇ ਉਹਨਾਂ ਦੀ ਦ੍ਰਿਸ਼ਟੀ ਵਿੱਚ ਸਾਖ ਸਾਖਸ਼ਾਤ ਹੋ ਜਾਂਦਾ ਹੈ। ਪਰ ਗੁਰੂ ਪਿਆਰੇ ਪੁਕਾਰ ਉੱਠਦੇ ਹਨ, ਹੇ ਮਾਲਕ, ਹੁਣ ਤਾਂ ਤੁਸੀਂ ਐਸੀ ਮਿਹਰ ਕਰ ਦਿੱਤੀ ਹੈ, ਜਦ ਦੇਖਾਂ ਤਤ ਤੂੰ, ਇਹ ਦ੍ਰਿਸ਼ਟੀ ਬਣ ਜਾਂਦੀ ਹੈ। ਹੁਣ ਤਾਂ ਆਪ ਜੀ ਦੀ ਮਿਹਰ ਨਾਲ ਤੂੰ ਸਭਨੀ ਥਾਈ ਜਿੱਥੈ ਹੋ ਜਾਈ, ਸਾਚਾ ਸਿਰਜਣਹਾਰ ਜੀਓ। ਐਸੀ ਦ੍ਰਿਸ਼ਟੀ ਬਣ ਜਾਂਦੀ ਹੈ। ਭੱਟ ਜਨਮੀ ਦ੍ਰਿਸ਼ਟਮਾਨ ਵਿੱਚੋਂ ਅਦ੍ਰਿਸ਼ਟ ਦੀ ਭਾਲ ਅਤੇ ਸਦੀਵੀ ਸੁੱਖ ਦੀ ਪ੍ਰਾਪਤੀ ਵਾਸਤੇ ਪਦਾਰਥ ਜਿਹੜੇ ਨੇ ਉਹ ਸਰੀਰਕ ਸੁੱਖ ਵਾਸਤੇ ਨੇ, ਆਤਮਾ ਦੀ ਸੁੱਖ ਵਾਸਤੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ, ਉਹਦੀ ਪ੍ਰਾਪਤੀ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਚਰਨ ਸ਼ਰਨ ਵਿੱਚ ਹਾਜ਼ਰ ਹੋਏ। ਸਤਿਗੁਰੂ ਜੀ ਦੀ ਸ਼ਰਨ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਭੱਟਾਂ ਨੇ ਆਪਣੀ ਆਤਮਿਕ ਤ੍ਰਿਪਤੀ ਅਤੇ ਜਗਿਆਸਾ ਨੂੰ ਪੂਰੀ ਕਰਨ ਵਾਸਤੇ ਦੇਸ਼ ਰਟਨ ਕੀਤਾ। ਬੜੇ ਦੇਸ਼ ਸਾਰੇ ਹੀ ਘੁੰਮੇ ਨੇ। ਸਾਧੂ ਮਹਾਤਮਾ, ਜੋਗੀ ਸੰਨਿਆਸੀ, ਜਪੀਆਂ ਤਪੀਆਂ ਦੇ ਡੇਰਿਆਂ ਵਿੱਚ ਵੀ ਗਏ, ਬਚਨ ਬਿਲਾਸ ਵੀ ਕੀਤੇ, ਆਪਣੇ ਹਿਰਦੇ ਦੀ ਲਾਲਸਾ ਉਹਨਾਂ ਅੱਗੇ ਪ੍ਰਗਟ ਕੀਤੀ ਕਿ ਅਸੀਂ ਪ੍ਰਭੂ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ। ਪਰ ਮਨ ਨੂੰ ਸੰਤੁਸ਼ਟੀ ਨਾ ਹੋਈ ਕਿਤੇ ਵੀ, ਸਗੋਂ ਨਿਰਾਸ਼ਤਾ ਹੀ ਵਧੀ। ਇੱਕ ਸਾਲ ਪੂਰੇ ਦੇਸ਼ ਭਰ ਵਿੱਚ ਤੀਰਥਾਂ ਦਾ ਭ੍ਰਮਣ ਕੀਤਾ, ਪਰ ਮਨ ਨੂੰ ਸ਼ਾਂਤੀ ਨਾ ਮਿਲੀ। ਜੋ ਪ੍ਰਾਪਤ ਹੋਣਾ ਸੀ ਕਿਤੇ ਪ੍ਰਾਪਤ ਨਾ ਹੋਇਆ। ਆਖਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ, ਮਨ ਦੀ ਬਿਰਥਾ ਪ੍ਰਗਟ ਕੀਤੀ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਉਪਦੇਸ਼ ਸੁਣ ਕਰਕੇ, ਦਰਸ਼ਨ ਕਰਕੇ, ਗੁਰੂ ਦਰਬਾਰ ਦੀ ਰਹੋ ਰੀਤੀ ਵੇਖ ਕਰਕੇ ਮਨ ਪਤੀਜ ਗਿਆ।
ਭੱਟਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਆਪਣਾ ਗੁਰੂ ਤਸਲੀਮ ਕਰਨ ਦੀ ਮਨ ਵਿੱਚ ਸ਼ਾਂਤੀ ਪ੍ਰਾਪਤ ਕੀਤੀ। ਇਹ ਸਾਰੇ ਭੱਟ ਜਿਹੜੇ ਚੱਲ ਕਰਕੇ ਆਏ, ਗੁਰੂ ਦੇ ਦਰਸ਼ਨ ਕੀਤੇ, ਅੰਦਰ ਨੂੰ ਸ਼ਾਂਤੀ ਪ੍ਰਾਪਤੀ ਹੋਈ। ਜੋ ਪ੍ਰਾਪਤ ਕਰਨਾ ਚਾਹੁੰਦੇ ਸਨ ਉਹ ਜਾਣ ਗਏ, ਵਿਦਵਾਨ ਸਨ ਵੀ ਇੱਥੋਂ ਹੁਣ ਅੱਗੇ ਕੁਝ ਨਹੀਂ ਹੈ, ਜੋ ਅਸੀਂ ਚਾਹੁੰਦੇ ਹਾਂ ਉਹੀ ਪ੍ਰਾਪਤ ਹੋ ਗਿਆ, ਪੂਰਾ ਗੁਰੂ ਪ੍ਰਾਪਤ ਹੋ ਗਿਆ, ਸਤਿਗੁਰੂ ਜੀ ਮਿਲ ਗਏ ਨੇ। ਗੁਰੂ ਧਾਰਨ ਕਰਨਾ ਕੀਤਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਇਹਨਾਂ ਨੇ ਗੁਰੂ ਮੰਨ ਲਿਆ, ਗੁਰੂ ਧਾਰਨ ਕਰ ਲਿਆ। ਇਹ ਸਾਰੇ ਹੀ ਭੱਟ ਜਿਹੜੇ ਨੇ ਗੁਰੂ ਕੇ ਸਿੱਖ ਬਣ ਗਏ ਨੇ, ਗੁਰੂ ਕੇ ਸਿੱਖ। ਜੋ ਭੱਟਾਂ ਨੇ ਆਪ ਇਹ ਉਚਾਰਨ ਕੀਤਾ ਹੈ ਗੁਰਬਾਣੀ ਦੇ ਵਿੱਚ ਵੀ। ਸੋ ਭੱਟ ਭਿੱਖਾ ਜੀ ਨੇ ਆਪਣੀ ਹੱਡ ਬੀਤੀ ਜਿਹੜੀ ਹੈ ਉਹ ਨਿਸੰਗ ਹੋ ਕਰਕੇ ਜਿਹੜੀ ਲਿਖਣਾ ਕੀਤਾ, ਉਚਾਰਨ ਕੀਤਾ ਹੈ ਸਵਈਏ ਦੇ ਵਿੱਚ। ਰਹਿਓ ਸੰਤ ਹਉ ਢੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਐ ਮੁਖੋ ਏ ਪੰਡਤ ਮਿੱਠੇ। ਬਰਸ ਏਕ ਹਉ ਫਿਰਿਓ ਕਿਨੈ ਨਹੁ ਪਰਚੋ ਲਾਇਓ, ਕਹਿਤ ਹੈ ਕਹਤੀ ਸੁਣੀ ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜਾ ਲੱਗੇ ਤਿਨ ਕੇ ਗੁਣ ਹਉ ਕਿਆ ਕਹੋ। ਗੁਰ ਦਈਏ ਮਿਲਾਇਓ ਭਿਖਿਆ ਜਿਵ ਤੂੰ ਰਖੇ ਤਿਵ ਰਹੋ। ਕਹਿੰਦੇ ਬਹੁਤ ਸਾਰੇ ਘੁੰਮੇ, ਸਾਰੇ ਥਾਂ ਤੇ ਗਏ, ਪਰ ਹੁਣ ਗੁਰੂ ਦੇ ਚਰਨਾਂ ਦੇ ਵਿੱਚ ਆਏ ਤੇ ਇੱਥੋਂ ਆ ਕਰਕੇ ਪ੍ਰਾਪਤ ਹੋਇਆ ਜੋ ਪ੍ਰਾਪਤ ਕਰਨਾ ਚਾਹੁੰਦੇ ਸਾਂ। ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਕਰਤੇ ਨੇ ਭੱਟ ਸਾਹਿਬਾਨਾਂ ਦੀ ਪ੍ਰਥਾਏ ਉਹਨਾਂ ਨੇ ਉਚਾਰਨ ਕੀਤਾ ਹੈ। ਬਰਸ ਏਕ ਜਗ ਮੈਂ ਫਿਰੇ ਸਭੀ ਪੰਥ ਦ੍ਰਿਸ਼ਟਾਏ, ਸਾਂਤ ਪ੍ਰਦ ਸੁਖ ਸਿੰਧ ਗੁਰ ਕਹੋ ਨਾ ਨੈਣ ਪਰਾਏ। ਸੁਧਾ ਸਰੋਵਰ ਮੈਂ ਆਏ ਫਿਰਤ ਫਿਰਤ ਸਭ ਦੇਸ, ਗੁਰ ਅਰਜਨ ਕੀ ਜਬ ਪਿਖੇ ਭਈ ਸਾਂਤ ਚਿਤ ਲੇਸ। ਇਸੇ ਤਰ੍ਹਾਂ ਦੋਹਰਾ ਉਚਾਰਨ ਕਰਦੇ ਨੇ। ਇਹ ਬਿਧ ਉਸਤਤ ਕਰ ਸਭੈ ਪਰੇ ਚਰਨ ਲਪਟਾਏ, ਦਇਆ ਸਿੰਧ ਸ੍ਰੀ ਮੁਖ ਕਹਾ ਮੰਗੋ ਬਰ ਗੁਰ ਚੀ ਪਾਏ। ਭਿਖੇ ਤਬ ਅਸ ਬੈਨ ਉਚਾਰੇ, ਸਭ ਕੀ ਇੱਛਾ ਇਹੀ ਮੁਰਾਰੇ। ਇਨ ਸਭ ਕੋ ਪ੍ਰਭ ਸਿੱਖ ਕਰੀਜੈ, ਗੁਰ ਦੀਖਿਆ ਦੇ ਸਾਂਤ ਮਨ ਕੀਜੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਤੋਂ ਗੁਰੂ ਦੀਖਿਆ ਪ੍ਰਾਪਤ ਕੀਤੀ, ਗੁਰੂ ਧਾਰਨ ਕੀਤਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਤੋਂ।
ਤੇ ਭੱਟ ਸਾਹਿਬਾਨਾਂ ਨੇ ਜਿਹੜੇ ਆ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾਏ ਜਿਹੜਾ ਆ ਉਹ ਫਿਰ ਉਸਤਤ ਕਰਨੀ ਕੀਤੀ। ਜਦੋਂ ਭੱਟਾਂ ਦੇ ਸਵਈਏ ਆਰੰਭ ਹੁੰਦੇ ਨੇ, ਪਹਿਲਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸਵਈਏ ਆਉਂਦੇ ਨੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਪਹਿਲਾਂ ਆਪ ਸਵਈਏ ਉਚਾਰਨ ਕਰਕੇ ਦੱਸਿਆ ਵੀ ਇਸ ਤਰ੍ਹਾਂ ਜਿਹੜੀ ਹੈ ਉਹ ਲੈ ਇਸ ਤਰ੍ਹਾਂ ਸਵਈਏ ਉਚਾਰਨ ਕਰਨੇ ਨੇ ਜਿਹੜੇ ਸਤਿਗੁਰੂ ਜੀਆਂ ਦੇ ਉਸਤਤ ਦੀ ਪ੍ਰਥਾਏ ਜਿਹੜੇ ਆ। ਤੇ ਫਿਰ ਭੱਟ ਸਾਹਿਬਾਨਾਂ ਨੇ ਜਿਹੜੇ ਆ ਸਤਿਗੁਰੂ ਜੀਆਂ ਦੀ ਉਸਤਤ ਦੇ ਵਿੱਚ, ਜਿਹੜੇ ਪੰਜ ਪਾਤਸ਼ਾਹੀਆਂ ਦੀ ਉਸਤਤ ਦੇ ਵਿੱਚ ਸਵਈਏ ਉਚਾਰਨ ਕੀਤੇ ਨੇ। ਸ੍ਰੀ ਦਰਬਾਰ ਸਾਹਿਬ ਜਦੋਂ ਅੰਮ੍ਰਿਤ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਤੋਂ ਪਹਿਲਾਂ ਉੱਥੇ ਵੀ ਸਵਈਏ ਉਚਾਰਨ ਕੀਤੇ ਜਾਂਦੇ ਨੇ, ਸਵਈਏ ਪੜ੍ਹੇ ਜਾਂਦੇ ਨੇ। ਸਤਿਗੁਰੂ ਜੀ ਦਾ ਸਵਾਰਾ ਆਉਂਦਾ, ਪ੍ਰਕਾਸ਼ ਹੁੰਦਾ, ਫਿਰ ਹੁਕਮਨਾਮਾ ਲਿਆ ਜਾਂਦਾ ਹੈ। ਭੱਟਾਂ ਨੇ ਜਿਸ ਸਰਧਾ ਭਾਵਨਾ ਤੇ ਪਿਆਰ ਵਿੱਚ ਭਿੱਜ ਕਰਕੇ ਵਾਹਿਗੁਰੂ ਅਤੇ ਸਤਿਗੁਰੂ ਸਾਹਿਬਾਨ ਦਾ ਜਸ ਅਲੰਕਾਰ ਤੇ ਉਪਮਾਨ ਵਰਤ ਕੀਤਾ ਹੈ, ਉਹਦੀ ਮਿਸਾਲ ਇਹਨਾਂ ਦੇ ਉਚਾਰਨ ਕੀਤੇ ਸਵਈਆਂ ਵਿੱਚੋਂ ਪ੍ਰਾਪਤ ਹੁੰਦੀ ਹਨ। ਸਰਧਾਵਾਨ ਭੱਟ ਜਨਾਂ ਨੇ ਸਤਿਗੁਰੂ ਪ੍ਰਤੀ ਉਪਮਾਨ ਬੜੇ ਡੂੰਘੇ ਵਰਤੇ ਹਨ। ਸ਼ਬਦਾਵਲੀ ਜਿਹੜੀ ਆ ਕਾਫੀ ਬਿਖਮ ਹੈ। ਜੇ ਇਹਨਾਂ ਸਵਈਆਂ ਦੀ ਸ਼ਬਦਾਵਲੀ ਸਮਝ ਕੇ ਪੂਰਨ ਵਿਸਰਾਮ ਲਾ ਕਰਕੇ ਇਹਨਾਂ ਦਾ ਉਚਾਰਨ ਕੀਤਾ ਜਾਵੇ ਤਾਂ ਬਦੋ ਬਦੀ ਪੜ੍ਹਨ ਵਾਲੇ ਜਗਿਆਸੂ ਦੀ ਆਤਮਾ ਆਤਮ ਰਸ ਨੂੰ ਪ੍ਰਾਪਤ ਕਰਦੀ ਹੈ, ਵਿਸਮਾਦੀ ਅਵਸਥਾ ਵਿੱਚ ਚਲੀ ਜਾਂਦੀ ਹੈ। ਤਾਂ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਣ ਤੋਂ ਪਹਿਲਾਂ ਪੰਦਰਾਂ ਮਿੰਟ ਦਾ ਸਮਾਂ ਜਿਹੜਾ ਹੁੰਦਾ ਹੈ, ਗੁਰੂ ਪ੍ਰੇਮੀ ਸਿੱਖ ਵਾਰੋ ਵਾਰੀ ਉੱਠ ਕਰਕੇ ਜਿਹੜੇ ਆ ਉਹ ਬੜੇ ਪ੍ਰੇਮ ਦੇ ਵਿੱਚ ਸਵਈਏ ਜਿਹੜੇ ਪੜ੍ਹਦੇ ਨੇ, ਉਚਾਰਨ ਕਰਦੇ ਨੇ ਸੁਰੀਲੀ ਆਵਾਜ਼ ਦੇ ਵਿੱਚ। ਉਸ ਸਮੇਂ ਹਰ ਸੁਣਨ ਵਾਲੇ ਸ਼ਰਧਾਲੂ ਦੇ ਅੰਦਰ ਕੋਈ ਪ੍ਰੇਮ ਦੀ ਅਨੂਠੀ ਖੇਡ ਵਰਤਦੀ ਹੈ ਤੇ ਪ੍ਰਤੱਖ ਗੁਰੂ ਦੀ ਹੋਂਦ ਪ੍ਰਤੀਤ ਹੋਣ ਲੱਗ ਜਾਂਦੀ ਹੈ। ਉਸ ਸਮੇਂ ਦਾ ਦ੍ਰਿਸ਼ ਬਾਬਾ ਕਬੀਰ ਜੀ ਫਰਮਾਨ ਕਰਦੇ ਹਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਵਾਲੀ ਗੱਲ ਹੁੰਦੀ ਹੈ। ਜਦੋਂ ਸਵਈਏ ਪੜ੍ਹੇ ਜਾਂਦੇ ਬੜਾ ਆਨੰਦ ਬਣਦਾ। ਉਸ ਸਵਈਆਂ ਨੂੰ ਸਾਰੇ ਹੀ ਸੁਣ ਕਰਕੇ ਬਹੁਤ ਆਨੰਦ ਪ੍ਰਾਪਤ ਕਰਦੇ ਨੇ, ਬੜੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਕੇ ਸਿੱਖ ਉਹ ਸਵਈਏ ਪੜ੍ਹਦੇ ਨੇ ਤੇ ਸੁਣਦੇ ਨੇ। ਆਮ ਇਹ ਵੀ ਖਿਆਲ ਪ੍ਰਚਲਿਤ ਹੈ ਕਿ ਸਵਈਏ ਪੜ੍ਹਨ ਦੀ ਮਰਜ਼ਾਦਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੋਂ ਹੀ ਪ੍ਰਚਲਿਤ ਹੋਈ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਇਹ ਭੱਟ ਵਾਰੋ ਵਾਰੀ ਖਲੋ ਕਰਕੇ ਇਹਨਾਂ ਸਵਈਆਂ ਦਾ ਉਚਾਰਨ ਖੁਦ ਆਪ ਕਰਦੇ ਸਨ। ਉਹ ਪਰੰਪਰਾ ਦੀ ਮਰਜ਼ਾਦਾ ਜਿਹੜੀ ਹੈ ਉਹ ਅੱਜ ਵੀ ਚੱਲਦੀ ਆਉਂਦੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸਮੇਂ ਤੋਂ ਹੀ ਜਿਹੜੀ ਹੈ ਮਰਜ਼ਾਦਾ ਚੱਲਦੀ ਆਉਂਦੀ ਹੈ। ਇਸੇ ਤਰ੍ਹਾਂ ਇਹ ਭੱਟ ਸਾਹਿਬਾਨਾਂ ਨੇ ਜਿਹੜਾ ਹੈ ਇਹ ਸਤਿਗੁਰੂ ਜੀਆਂ ਦੀ ਪ੍ਰਥਾ ਏ, ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਥਾ ਏ, ਉਸਤਤ ਜਿਹੜੀ ਹੈ ਕਰਨੀ ਕੀਤੀ ਹੈ। ਉਹ ਮਰਜ਼ਾਦਾ ਜਿਹੜੀ ਹੈ ਅੱਜ ਵੀ ਚੱਲਦੀ ਆਉਂਦੀ ਹੈ। ਸੋ ਰੋਜ਼ਾਨਾ ਹੀ ਜਿਹੜਾ ਮੰਗਲਾਚਰਨ ਕੀਤਾ ਜਾਂਦਾ ਹੈ, ਜੋ ਆਪ ਜੀ ਸਰਵਣ ਕਰਦੇ ਹੋ ਸ੍ਰੀ ਦਰਬਾਰ ਸਾਹਿਬ ਤੇ ਹੋਰ ਵੀ ਗੁਰੂ ਘਰਾਂ ਦੇ ਵਿੱਚੋਂ ਇਹ ਮੰਗਲਾਚਰਨ ਖਾਸ ਕਰਕੇ ਇਹ ਪੜ੍ਹਿਆ ਜਾਂਦਾ, ਉਚਾਰਨ ਕੀਤਾ ਜਾਂਦਾ ਹੈ। ਸੋ ਗੁਰੂ ਰਾਮਦਾਸ ਰਾਖੋ ਸਰਣਾਈ, ਰੋਜ਼ਾਨਾ ਹੀ ਆਪ ਜੀ ਸਰਵਣ ਕਰਦੇ ਹੋ। ਇਹ ਭੱਟ ਸਾਹਿਬਾਨਾਂ ਦਾ ਉਚਾਰਨ ਕੀਤਾ ਹੋਇਆ, ਭੱਟ ਸਾਹਿਬਾਨਾਂ ਦਾ ਜਿਹੜਾ ਹੈ। ਸੋ ਇਸੇ ਤਰ੍ਹਾਂ ਇਹ ਕਲ ਸਹਾਰ ਜੀ ਭੱਟ ਜਿਹੜੇ ਸਨ, ਇਹਨਾਂ ਸਾਰੇ ਭੱਟਾਂ ਦੇ ਮੁਖੀ ਸਨ, ਜੋ ਸ੍ਰੀ ਗੁਰੂ ਅਰਜਨ ਦੇਵ ਦੀ ਸ਼ਰਨ ਵਿੱਚ ਆਏ ਤੇ ਸਤਿਗੁਰੂ ਜੀ ਪਾਸੋਂ ਗੁਰਸਿੱਖੀ ਦੀ ਅਮੋਲਕ ਦਾਤ ਪ੍ਰਾਪਤ ਕੀਤੀ। ਆਪ ਜੀ ਨੇ ਪੰਜਾਂ ਸਤਿਗੁਰਾਂ ਜੀ ਦੀ ਉਪਮਾ ਦੇ ਵਿੱਚ ਚੁਰੰਜਾ ਸਵਈਏ ਜਿਹੜੇ ਰਚੇ, ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਨੇ। ਇਹ ਕਲ ਸਹਾਰ ਭੱਟ ਜਿਹੜੇ ਨੇ, ਇਹ ਸਾਰਿਆਂ ਭੱਟਾਂ ਦੇ ਮੁਖੀ ਸਨ, ਸਾਰਿਆਂ ਭੱਟਾਂ ਦੇ ਮੁਖੀ। ਤੇ ਇਹਨਾਂ ਨੇ ਜਿਹੜੇ ਆ ਉਹ ਸਵਈਏ ਉਚਾਰਨ ਕੀਤੇ ਤੇ ਵਾਰੀ-ਵਾਰੀ ਸਾਰੇ ਭੱਟ ਸਾਹਿਬਾਨਾਂ ਨੇ ਸਵਈਏ ਉਚਾਰਨ ਕੀਤੇ ਨੇ। ਸੋ ਕੱਲ੍ਹ ਨੂੰ ਆਪਾਂ ਫਿਰ ਇਹ ਇਕੱਲੇ ਇਕੱਲੇ ਭੱਟ ਦੇ ਜਿਹੜੇ ਆ, ਜਿੰਨੇ ਜਿੰਨੇ ਸਵਈਏ ਆ, ਉਹਨਾਂ ਦੇ ਬਾਰੇ 'ਚ ਕਥਾ ਵਿਚਾਰ ਕਰਾਂਗੇ। ਸਤਿਗੁਰੂ ਜੀ ਕਿਰਪਾ ਬਖਸ਼ਾ ਰਹਿਮਤਾ ਕਰਨ। ਅੱਜ ਜਿਹੜੀ ਹੈ ਉਹ ਇੱਥੇ ਹੀ ਸਮਾਪਤੀ ਕਰਦੇ ਹਾਂ ਕਿ ਭੱਟ ਸਾਹਿਬਾਨ ਜੀ ਕਿਵੇਂ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ ਚੱਲ ਕਰਕੇ ਆਏ, ਕਿਵੇਂ ਗੁਰੂ ਧਾਰਨ ਕੀਤਾ, ਗੁਰੂ ਦੀ ਪ੍ਰਾਪਤੀ ਹੋਈ। ਸੋ ਗੁਰੂ ਚਰਨਾਂ ਦੇ ਨਾਲ ਹਮੇਸ਼ਾ ਦੇ ਲਈ ਜੁੜ ਗਏ। ਫਿਰ ਇਹਨਾਂ ਭੱਟਾਂ ਦੇ ਵਿੱਚੋਂ ਦੋ ਭੱਟ ਜਿਹੜੇ ਨੇ ਉਹਨਾਂ ਨੇ ਸ਼ਹੀਦੀ ਵੀ ਪ੍ਰਾਪਤ ਕੀਤੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਦੇ ਵਿੱਚ। ਐਸੇ ਗੁਰੂ ਚਰਨਾਂ ਦੇ ਨਾਲ ਜੁੜੇ, ਗੁਰੂ ਧਾਰਨ ਕਰਨਾ ਕੀਤਾ ਇਹਨਾਂ ਭੱਟ ਸਾਹਿਬਾਨਾਂ ਨੇ, ਜਿਸ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਉਹਨਾਂ ਦੇ ਸਵਈਏ ਦਰਜ ਕਰਕੇ ਇਹਨਾਂ ਭੱਟ ਸਾਹਿਬਾਨਾਂ ਨੂੰ ਜੁਗ ਹੋ ਜੁਗ ਅਟਲ ਕਰ ਦਿੱਤਾ, ਜੁਗ ਹੋ ਜੁਗ ਅਟਲ। ਸੋ ਭੱਟ ਸਾਹਿਬਾਨ ਤੇ ਹੋਰ ਵੀ ਬੜੇ ਸਨ, ਪਰ ਜਿਹੜੇ ਗੁਰੂ ਚਰਨਾਂ ਦੇ ਵਿੱਚ ਆ ਗਏ, ਜਿਨ੍ਹਾਂ ਨੇ ਗੁਰੂ ਧਾਰਨ ਕਰ ਲਿਆ, ਗੁਰੂ ਕੇ ਸਿੱਖ ਬਣ ਗਏ। ਸੋ ਜਿਨ੍ਹਾਂ ਦੀ ਬਾਣੀ ਜਿਹੜੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਹੋ ਗਈ, ਉਹ ਸਦੀਵ ਕਾਲ ਦੇ ਲਈ ਜੁਗ ਹੋ ਜੁਗ ਅਟਲ ਹੋ ਗਏ ਨੇ। ਸੋ ਅਗਲਿਆਂ ਸਮਿਆਂ ਦੇ ਵਿੱਚ ਉਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੇ ਕਿੰਨੇ ਕਿੰਨੇ ਸਵਈਏ ਨੇ, ਉਹਦੇ ਬਾਰੇ ਚ ਕਥਾ ਵਿਚਾਰ ਕਰਾਂਗੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਸੋ ਆਓ ਸਾਰੀ ਹੀ ਸੰਗਤ ਝੁਕਾਓ ਸੀ ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।